ਇਹ ਤੈਅ ਹੀ ਸੀਗਾ ਕਿ ਕਾਂਗਰਸ ਦੇ ਅੰਦਰ ਜਿਮਨੀ ਚੋਣ ਤੋਂ ਬਾਅਦ ਖਿਲਾਰਾ ਪਊਗਾ, ਪਰ ਹੁਣ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਰਾਤ ਆਉਣ ਤੋਂ ਬਾਅਦ ਇਹ ਵੀ ਤੈਅ ਹੋ ਗਿਆ ਕਿ ਖਿਲਾਰਾ ਵੀ ਬਹੁਤ ਵੱਡੇ ਪੱਧਰ ਦਾ ਪਏਗਾ। ਹੁਣ ਕਾਂਗਰਸ ਦੇ ਅੰਦਰ ਬਹੁਤ ਵੱਡੇ ਪੱਧਰ ਦਾ ਕਲੇਸ਼ ਛਿੜਨ ਜਾ ਰਿਹਾ, ਜਿੱਥੇ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਦੇ ਵਿੱਚ ਰਾਜਾ ਵੜਿੰਗ ਧੜੇ ਦੀ ਚੱਲੀ ਹੈ, ਜਿੱਥੇ ਰਾਜਾ ਵੜਿੰਗ ਧੜੇ ਨੇ ਠਿੱਬੀ ਜਿਹੜੀ ਆਪਣੇ ਖਿਲਾਫ ਚੱਲ ਰਹੇ ਧੜੇ ਨੂੰ ਲਾਈ ਹੈ, ਉੱਥੇ ਹੀ ਠਿੱਬੀ ਉਹਨਾਂ ਨੇ ਨਾਲ ਹੀ ਨਾਲ ਕਹਿੰਦੇ ਆ ਇਸ ਲਿਸਟ ਦੇ ਅਨੁਸਾਰ ਇਹ ਜੋ ਸਾਫ਼ ਗੱਲ ਹੋ ਰਹੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਲਾ ਦਿੱਤੀ ਹੈ, ਤਾਂ ਕਿ ਹੁਣ ਪ੍ਰਤਾਪ ਸਿੰਘ ਬਾਜਵਾ ਵੀ ਖਿਲਾਫ ਹੋ ਜਾਣਗੇ। ਤੇ ਨਾਲ ਹੀ ਨਾਲ ਇਹ ਵੀ ਗੱਲ ਕਰਾਂਗੇ ਕਿ ਜਿਸ ਤਰੀਕੇ ਨਾਲ ਕਹਿੰਦੇ ਆ ਕਿ ਰਾਜਾ ਵੜਿੰਗ ਦੀ ਇਸ ਲਿਸਟ ਦੇ ਵਿੱਚ ਚੱਲੀ ਹੈ, ਤਾਂ ਕੀ ਰਾਜਾ ਵੜਿੰਗ ਦੀ ਪ੍ਰਧਾਨਗੀ ਜਿਹੜੀ ਹੈ ਉਹ ਬਚ ਜਾਏਗੀ, ਕਿ ਹੁਣ ਪ੍ਰਧਾਨ ਨਹੀਂ ਬਦਲਿਆ ਜਾਊਗਾ ਜਾਂ ਸਿਚੁਏਸ਼ਨ ਚੇਂਜ ਹੋਈ ਹੈ? ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ ਔਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਅਸੀਂ ਕਰਨੀ ਹੈ ਕਿ ਜਿਹੜਾ ਭੁੱਲਰ ਨੂੰ ਫੜਿਆ ਹੋਇਆ, ਡੀਆਈਜੀ ਭੁੱਲਰ ਨੂੰ ਸੀਬੀਆਈ ਨੇ, ਉਹਦੇ ਵਿੱਚ ਬਹੁਤ ਸਾਰੇ ਆਈਏਐਸ ਤੇ ਆਈਪੀਐਸ ਅਫਸਰਾਂ ਦੇ, ਕੁਝ ਜੱਜ ਅਧਿਕਾਰੀਆਂ ਦੇ ਨਾਮ ਜਿਹੜੇ ਸਾਹਮਣੇ ਆਏ ਸੀ ਪੰਜਾਹ ਦੇ ਕਰੀਬ, ਔਰ ਉਹਨਾਂ ਦੀ ਹੁਣ ਕਹਿੰਦੇ ਇੱਕ ਲਿਸਟ, ਉਹਨਾਂ ਦੀ ਜਿਹੜੀ ਆ ਪੂਰੀ ਜਾਣਕਾਰੀ ਮੰਗ ਲਈ ਹੈ ਈਡੀ ਨੇ, ਤੇ ਹੁਣ ਉਹਨਾਂ ਨੂੰ ਵੀ ਬੁਲਾਇਆ ਜਾ ਸਕਦਾ ਕੁਝ ਦਿਨਾਂ ਦੇ ਅੰਦਰ। ਔਰ ਸੂਤੇ ਗਏ ਨੇ ਸਾਹ ਉਹਨਾਂ ਸਾਰਿਆਂ ਦੇ, ਕੁਝ ਲੀਡਰਾਂ ਦੇ ਵੀ। ਲੀਡਰ ਕਿਹੜੇ ਨੇ, ਇਸ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਸ਼ੁਰੂਆਤ ਮੈਂ ਕਰੂੰਗਾ ਕਾਂਗਰਸ ਦੇ ਜਿਹੜੇ ਕਾਟੋ ਕਲੇਸ਼ ਦੇ ਉੱਪਰ। ਬਾਈ ਇਲੈਕਸ਼ਨ ਤਰਨ ਤਾਰਨ ਦੀ ਖਤਮ ਹੋ ਗਈ ਹੈ। ਉਸ ਤੋਂ ਪਹਿਲਾਂ ਬਹੁਤ ਵੱਡੇ ਪੱਧਰ ਤੇ ਕਲੇਸ਼ ਸੀਗਾ ਬਾਈ ਇਲੈਕਸ਼ਨ ਨੂੰ ਲੈ ਤੇ ਉਸ ਤੋਂ ਬਾਅਦ ਥੋੜਾ ਜਿਹਾ ਕਲੇਸ਼ ਥੰਮਿਆ ਸੀ, ਪਰ ਇਹ ਚੀਜ਼ਾਂ ਸਾਫ਼ ਸੀਗੀਆਂ ਕਿ ਕਲੇਸ਼ ਖਤਮ ਹੋਇਆ ਨਹੀਂ, ਸਗੋਂ ਦੀ ਬਾਈ ਇਲੈਕਸ਼ਨ ਤੋਂ ਬਾਅਦ ਇਹ ਕਲੇਸ਼ ਵੱਡੇ ਪੱਧਰ ਤੇ ਛਿੜੂਗਾ, ਇਹ ਗੱਲ ਤੈਅ ਸੀਗੀ। ਔਰ ਹੁਣ ਜਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਦੇ ਕੁਝ ਬਿਆਨ ਵੀ ਆਏ, ਉਸ ਤੋਂ ਬਾਅਦ ਹੋਰ ਗੱਲ ਇਹ ਗੱਲ ਸਾਹਮਣੇ ਆ ਗਈ ਸੀ ਕਿ ਕਲੇਸ਼ ਹੁਣ ਵਾਕਈ ਛਿੜੂਗਾ। ਪਰ ਬੀਤੀ ਰਾਤ ਜਿਹੜੇ ਕੁਝ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਜਿਹੜੀ ਆ ਉਹ ਆਈ ਹੈ ਔਰ ਉਸ ਲਿਸਟ ਦੇ ਵਿੱਚ ਜੋ ਤਸਵੀਰ ਜਿਹੜੀ ਸਾਫ਼ ਨਜ਼ਰ ਆਉਂਦੀ ਉਹਦੇ ਵਿੱਚ ਰਾਜਾ ਵੜਿੰਗ ਦੀ, ਕਿਉਂਕਿ ਰਾਜਾ ਵੜਿੰਗ ਧੜੇ ਦੀ ਕਹਿੰਦੇ ਕਿ ਇਹਦੇ ਵਿੱਚ ਕਾਫੀ ਜ਼ਿਆਦਾ ਚੱਲੀ ਹੈ ਔਰ ਇੱਕਾ ਦੁੱਕਾ ਲੀਡਰ ਹੋਰ ਨੇ ਜਿਨ੍ਹਾਂ ਦੀ ਇਸ ਲਿਸਟ ਦੇ ਵਿੱਚ ਜਿਹੜੀ ਆ ਉਹ ਚੱਲੀ ਹੈ। ਔਰ ਜ਼ਿਆਦਾਤਰ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਕਹਿੰਦੇ ਕਿ ਉਹ ਆਪਣੀ ਕਿਸਮ ਦੇ ਕਹਿ ਲਓ ਕਿ ਆਪਣੇ ਧੜੇ ਦੇ ਅਨੁਸਾਰ ਜਿਹੜੇ ਆ ਉਹ ਬਣਾਏ ਹੈ ਔਰ ਸਤਾਈ ਜ਼ਿਲ੍ਹਾ ਪ੍ਰਧਾਨ ਜਿਹੜੇ ਉਹ ਬਣਾਏ ਗਏ ਆ। ਹਾਲਾਂਕਿ ਦੋ ਜ਼ਿਲ੍ਹਾ ਪ੍ਰਧਾਨਾਂ ਦਾ ਨਾਮ ਇਹਦੇ ਵਿੱਚ ਆਇਆ ਨਹੀਂ, ਕਿਉਂਕਿ ਇੱਕ ਮਲੇਰਕੋਟਲਾ ਮਲੇਰਕੋਟਲਾ ਦੇ ਵਿੱਚ ਕਹਿੰਦੇ ਆ ਕਿ ਜਿਹੜੇ ਰਜੀਆ ਸੁਲਤਾਨਾ ਨੇ ਉਹਨਾਂ ਦੀ ਬੇਟੀ ਨੂੰ ਜ਼ਿਲ੍ਹਾ ਪ੍ਰਧਾਨ ਜਿਹੜਾ ਉਹ ਬਣਾਇਆ ਜਾਣਾ ਸੀ, ਤਾਂ ਉਹਨਾਂ ਦੇ ਉੱਪਰ ਪਰਚਾ ਦਰਜ ਹੋਣ ਦੇ ਕਰਕੇ ਉਹਨਾਂ ਦੀ ਨਾਮ ਜਿਹੜਾ ਉਹ ਰੋਕ ਲਿਆ ਗਿਆ। ਦੂਜਾ ਵੱਡਾ ਕਲੇਸ਼ ਛਿੜਿਆ ਮਾਨਸਾ ਦੀ ਜ਼ਿਲ੍ਹਾ ਪ੍ਰਧਾਨੀ ਨੂੰ ਲੈ ਕੇ। ਰਾਜਾ ਵੜਿੰਗ ਕਿਸੇ ਹੋਰ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣਾ ਚਾਹੁੰਦੇ ਸੀ, ਮੂਸੇਵਾਲਾ ਦੇ ਬਾਪੂ ਜਿਹੜੇ ਆ ਉਹ ਕਿਸੇ ਹੋਰ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣਾ ਚਾਹੁੰਦੇ ਸੀ। ਰਾਜਾ ਵੜਿੰਗ ਕਹਿੰਦੇ ਆ ਕਿ ਮਾਈਕਲ ਗਾਗੋਵਾਲ ਨੂੰ ਮਾਨਸਾ ਦਾ ਜ਼ਿਲ੍ਹਾ ਪ੍ਰਧਾਨ ਬਣਾਉਣਾ ਚਾਹੁੰਦੇ ਸੀ, ਜਦ ਕਿ ਦੂਜੇ ਪਾਸੇ ਜਿਹੜੇ ਮੂਸੇਵਾਲਾ ਦੇ ਬਾਪੂ ਨੇ ਕਹਿੰਦੇ ਆ ਕਿ ਉਸ ਚੀਜ਼ ਦੀ ਵਿਰੋਧਤਾ ਕਰ ਰਹੇ ਸੀ। ਉਹਨਾਂ ਦੇ ਨਾਲ ਕੁਝ ਹੋਰ ਲੀਡਰ ਵੀ ਸੀ ਜਿਹੜੇ ਵਿਰੋਧਤਾ ਕਰ ਰਹੇ ਸੀਗੇ ਔਰ ਮੂਸੇਵਾਲਾ ਦੇ ਬਾਪੂ ਨੇ ਕਹਿੰਦੇ ਆ ਕਿ ਉੱਪਰ ਅਪਰੋਚ ਕਰਕੇ ਰਾਜਾ ਵੜਿੰਗ ਦੇ ਉਸ ਪ੍ਰਧਾਨ ਦਾ ਨਾਮ ਜਿਹੜਾ ਉਹ ਰੁਕਵਾ ਲਿਆ ਤੇ ਉਹਦਾ ਨਾਮ ਉਸ ਲਿਸਟ ਦੇ ਵਿੱਚ ਜਿਹੜਾ ਉਹ ਆਉਣ ਨਹੀਂ ਦਿੱਤਾ। ਔਰ ਹੁਣ ਮਾਨਸਾ ਦੇ ਜ਼ਿਲ੍ਹਾ ਪ੍ਰਧਾਨ ਦਾ ਨਾਮ ਜਿਹੜਾ ਉਹ ਰੁਕਿਆ ਹੋਇਆ, ਹਲੇ ਉਹਦਾ ਨਾਮ ਆਇਆ ਨਹੀਂ। ਔਰ ਇੱਕ ਮਲੇਰਕੋਟਲਾ ਦੀ ਜਿਹੜੀ ਬੀਬੀ ਰਜੀਆ ਸੁਲਤਾਨਾ, ਉਹਨਾਂ ਦੀ ਬੇਟੀ ਦਾ ਨਾਮ ਕਹਿੰਦੇ ਕਿ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਆਉਣਾ ਸੀ, ਪਰ ਉਹਨਾਂ ਦੇ ਉੱਪਰ ਪਰਚਾ ਦਰਜ ਹੋਣ ਦੇ ਕਰਕੇ ਉਹਨਾਂ ਦਾ ਵੀ ਜਿਹੜਾ ਉਹ ਨਾਮ ਹਲੇ ਰੋਕਿਆ ਗਿਆ। ਹੁਣ ਇਹਦੇ ਵਿੱਚ ਜਿੱਥੇ ਇਹ ਗੱਲ ਸਾਫ਼ ਨਜ਼ਰ ਆਉਂਦੀ ਹੈ ਕਿ ਰਾਜਾ ਵੜਿੰਗ ਧੜੇ ਦੀ ਇਸ ਲਿਸਟ ਦੇ ਵਿੱਚ ਚੱਲੀ ਹੈ, ਤਾਂ ਉੱਥੇ ਇਹ ਗੱਲ ਸਾਫ਼ ਹੈ ਕਿ ਠੀਕ ਹੈ ਚਰਨਜੀਤ ਸਿੰਘ ਚੰਨੀ ਹੋਣਾ ਦੀ ਥੋੜੀ ਬਹੁਤ ਚੱਲੀ ਜ਼ਰੂਰ ਹੈ, ਪਰ ਉਹਨਾਂ ਦੇ ਧੜੇ ਨੂੰ ਜਿਹੜੇ ਹੋਰ ਉਹਨਾਂ ਦੇ ਸਾਥੀ ਨੇ ਉਹਨਾਂ ਨੂੰ ਠਿੱਬੀ ਇਸ ਲਿਸਟ ਦੇ ਰਾਹੀਂ ਲੱਗਦੀ ਜਿਹੜੀ ਉਹ ਨਜ਼ਰ ਜ਼ਰੂਰ ਆਈ ਹੈ। ਹੁਣ ਇਹ ਤਾਂ ਗੱਲ ਕਲੀਅਰ ਹੀ ਸੀ ਕਿ ਚਰਨਜੀਤ ਸਿੰਘ ਚੰਨੀ ਹੋਣੀ ਔਰ ਰਾਜਾ ਵੜਿੰਗ ਹੋਣਾ ਦਾ ਜਿਹੜਾ ਇੱਕ ਦੂਜੇ ਦੇ ਖਿਲਾਫ ਜਿਹੜੇ ਉੱਠੇ ਹੋਏ ਧੜੇ ਸੀਗੇ, ਔਰ ਇਹ ਧੜੇ ਜਿਹੜੇ ਆ ਉਹ ਬਿਲਕੁਲ ਇੱਕ ਦੂਜੇ ਦੇ ਖਿਲਾਫ ਸੀ, ਉਹ ਤਾਂ ਠੀਕ ਸੀ ਗੱਲ ਜਿਹੜੀ ਹੋਣੀ ਹੋਈ ਸੀਗੀ। ਪਰ ਇਸ ਦੇ ਨਾਲ ਹੈਰਾਨੀ ਦੀ ਗੱਲ ਜਿਹੜੀ ਇਹ ਹੋਈ ਹੈ ਕਿ ਇਹਦੇ ਵਿੱਚ ਰਾਜਾ ਵੜਿੰਗ ਦੀ ਆਪਣੇ ਠਿੱਬੀ ਜਿਹੜੀ ਆ ਉਹ ਆਪਣੇ ਵਿਰੋਧੀ ਧੜੇ ਨੂੰ ਨਹੀਂ ਲਾਈ, ਸਗੋਂ ਦੀ ਇਹਦੇ ਵਿੱਚ ਜਿਹੜੇ ਨਾਮ ਨਜ਼ਰ ਆਏ ਹੈ ਉਹ ਨਾਮ ਇਹ ਵੀ ਸਾਫ਼ ਕਰਦੇ ਆ ਕਿ ਇਸ ਲਿਸਟ ਦੇ ਵਿੱਚ ਜਿਹੜੇ ਪ੍ਰਤਾਪ ਸਿੰਘ ਬਾਜਵਾ LOP, ਜਿਨ੍ਹਾਂ ਦੇ ਮਨ ਦੇ ਵਿੱਚ ਭੁਲੇਖਾ ਸੀਗਾ ਬਹੁਤ ਲੋਕਾਂ ਨੂੰ ਕਿ ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਇਕੱਠੇ ਹੈ, ਉਹ ਲੋਕਾਂ ਦਾ ਵੀ ਹੁਣ ਭੁਲੇਖਾ ਇਸ ਲਿਸਟ ਦੇ ਵਿੱਚੋਂ ਨਿਕਲ ਗਿਆ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਦੀ ਵੀ ਇਸ ਲਿਸਟ ਦੇ ਮੁਤਾਬਕ ਜੇ ਆਪਾਂ ਦੇਖੀਏ ਤਾਂ ਚੱਲੀ ਨਹੀਂ ਹੈ। ਹੁਣ ਇਸ ਲਿਸਟ ਦੇ ਵਿੱਚੋਂ ਚੱਲੀ ਕਿਹਦੀ ਹੈ? ਰਾਜਾ ਵੜਿੰਗ, ਉਹਨਾਂ ਦੇ ਕੁਝ ਸਾਥੀ ਰੰਧਾਵਾ ਹੋਣੀ ਹੋ ਗਏ ਜਾਂ ਕੁਝ ਹੋਰ ਹੋ ਗਏ। ਹੁਣ ਮਾਝਾ ਬ੍ਰਿਗੇਡ ਦੇ ਜਿਹੜੇ ਕੁਝ ਸਾਥੀ ਸੀਗੇ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਪੁਰਾਣੇ, ਉਹਨਾਂ ਦੀ ਵੀ ਇਸ ਲਿਸਟ ਦੇ ਵਿੱਚ ਚੱਲੀ ਨਹੀਂ। ਔਰ ਸਾਫ਼ ਤੌਰ ਤੇ ਅੱਜ ਇਹ ਗੱਲ ਕਹਿੰਦੇ ਆ, ਮੈਨੂੰ ਕੋਈ ਗੁਰੇਜ਼ ਨਹੀਂ ਹੈ ਕਿ ਮਾਝਾ ਬ੍ਰਿਗੇਡ ਹੁਣ ਮਾਝਾ ਬ੍ਰਿਗੇਡ ਰਹੀ ਨਹੀਂ, ਉਹ ਜਿਹੜੀ ਆ ਖਿੰਡ ਪੁੰਡ ਗਈ ਹੈ ਔਰ ਕੁਝ ਸਾਥੀ ਉਧਰ ਚਲੇ ਗਏ ਆ, ਕੁਝ ਸਾਥੀ ਉਧਰ ਚਲੇ ਗਏ ਆ। ਤਾਂ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਲਿਸਟ ਦੇ ਵਿੱਚ ਜੇ ਰਾਜਾ ਵੜਿੰਗ ਦੀ ਚੱਲੀ ਹੈ, ਜੇ ਉਹਨਾਂ ਦੇ ਵਿਰੋਧੀ ਧੜੇ ਦੀ ਨਹੀਂ ਚੱਲੀ, ਜੇ ਪ੍ਰਤਾਪ ਸਿੰਘ ਬਾਜਵਾ ਦੀ ਇਸ ਲਿਸਟ ਦੇ ਵਿੱਚ ਨਹੀਂ ਚੱਲੀ, ਤਾਂ ਕੀ ਫੇਰ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਉਹ ਰਾਜਾ ਵੜਿੰਗ ਦੀ ਹੀ ਚੱਲੇਗੀ? ਤਾਂ ਕੀ ਰਾਜਾ ਵੜਿੰਗ ਹੀ ਜਿਹੜੇ ਉਹ ਕਾਂਗਰਸ ਦਾ ਭਵਿੱਖ ਹੋਣਗੇ ਜਾਂ ਉਹਨਾਂ ਦੀ ਪ੍ਰਧਾਨਗੀ ਨਹੀਂ ਬਦਲੀ ਜਾਊਗੀ? ਇਹਦੇ ਉੱਤੇ ਮੈਨੂੰ ਲੱਗਦਾ ਕਿ ਹਲੇ ਆਪਾਂ ਨੂੰ ਰੁਕਣਾ ਪਊਗਾ, ਕਿਉਂਕਿ ਜਦੋਂ ਇਹ ਲਿਸਟ ਜਿਹੜੀ ਆ ਉਹ ਬਣੀ ਹੈ, ਜਦੋਂ ਇਹ ਲਿਸਟ ਬਣੀ ਹੈ, ਉਸ ਸਮੇਂ ਰਾਜਾ ਵੜਿੰਗ ਦੀ ਪਾਰਟੀ ਦੇ ਅੰਦਰ ਸਿਚੁਏਸ਼ਨ ਕੁਝ ਹੋਰ ਸੀਗੀ, ਪਰ ਹੁਣ ਇਸ ਲਿਸਟ ਬਣਨ ਤੋਂ ਬਾਅਦ, ਠੀਕ ਹੈ ਜਾਰੀ ਹੁਣ ਹੋਈ ਹੈ, ਪਰ ਲਿਸਟ ਇਹ ਪਹਿਲਾਂ ਹੀ ਬਣ ਚੁੱਕੀ ਸੀਗੀ, ਤਰਨਤਾਰਨ ਬਾਈ ਇਲੈਕਸ਼ਨ ਦੇ ਕਰਕੇ ਇਹਨੂੰ ਜਿਹੜਾ ਉਹ ਰੋਕਿਆ ਹੋਇਆ ਸੀਗਾ। ਠੀਕ ਹੈ ਕਿ ਇਹਦੇ ਵਿੱਚ ਜਿਸ ਤਰੀਕੇ ਦੀ ਰਾਜਾ ਵੜਿੰਗ ਦੀ ਚੱਲੀ ਆ ਉਹ ਗੱਲ ਵੱਖਰੀ ਹੈ, ਉਦੋਂ ਸਿਚੁਏਸ਼ਨ ਰਾਜਾ ਵੜਿੰਗ ਹੋਰਾਂ ਦੀ ਕੁਝ ਹੋਰ ਸੀ, ਪਰ ਹੁਣ ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਰਾਜਾ ਵੜਿੰਗ ਦੇ ਦੋ ਤਿੰਨ ਬਿਆਨ ਇਹੋ ਜਿਹੇ ਆਏ ਹੈ ਜਿਹਦੇ ਨਾਲ ਪਾਰਟੀ ਨੂੰ ਤਾਂ ਚਲੋ ਜੋ ਨੁਕਸਾਨ ਹੋਣਾ ਸੀ ਉਹਨਾਂ ਰਾਜਾ ਵੜਿੰਗ ਨੂੰ ਆਪ ਨੂੰ ਖੁਦ ਨੂੰ ਜਿਹੜਾ ਨੁਕਸਾਨ ਹੋਇਆ ਹੈਗਾ, ਸੋ ਉਹਦੇ ਕਰਕੇ ਹੁਣ ਸਿਚੁਏਸ਼ਨ ਕੁਝ ਹੋਰ ਬਣ ਗਈ ਹੈ। ਜੇ ਉਹ ਬਿਆਨ ਨਾ ਆਏ ਹੁੰਦੇ, ਜੇ ਉਹ ਸਿਚੁਏਸ਼ਨ ਰਾਜਾ ਵੜਿੰਗ ਦੇ ਵਾਸਤੇ ਨਾ ਮੈਨੂੰ ਲੱਗਦਾ ਕਿ ਪੈਦਾ ਹੋਈ ਹੁੰਦੀ, ਤਾਂ ਉਦੋਂ ਮੈਨੂੰ ਲੱਗਦਾ ਕਿ ਕਹਿ ਸਕਦੇ ਸੀਗੇ ਕਿ ਰਾਜਾ ਵੜਿੰਗ ਹੀ ਜਿਹੜੇ ਉਹ ਰੁਕੇ ਰਹਿਣਗੇ, ਬਣੇ ਰਹਿਣਗੇ ਪ੍ਰਧਾਨ। ਹਾਲੇ ਵੀ ਅਸੀਂ ਇਹ ਨਹੀਂ ਕਹਿੰਦੇ ਕਿ ਰਾਜਾ ਵੜਿੰਗ ਪ੍ਰਧਾਨ ਬਦਲਣਗੇ ਜਾਂ ਕੋਈ ਹੋਰ, ਹਾਲਾਂਕਿ ਉਹਨਾਂ ਦੇ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਇਹਦੇ ਤਸਵੀਰ ਵਿੱਚੋਂ ਲਿਸਟ ਦੇ ਵਿੱਚੋਂ ਨਜ਼ਰ ਆਈ ਹੈ ਰਾਜਾ ਵੜਿੰਗ ਦੀ, ਉਹ ਤੋਂ ਇਹ ਲੱਗ ਰਿਹਾ ਹੈ ਕਿ ਰਾਜਾ ਵੜਿੰਗ ਪਾਰਟੀ ਦੇ ਅੰਦਰ ਮਜ਼ਬੂਤੀ ਦੇ ਨਾਲ ਖੜੇ ਦਿਖਾਈ ਦੇ ਰਹੇ ਹੈ, ਪਰ ਕਿਤੇ ਨਾ ਕਿਤੇ ਹੁਣ ਲਿਸਟ ਲੇਟ ਆਈ ਹੈ। ਇਹ ਲਿਸਟ ਪਹਿਲਾਂ ਬਣ ਗਈ ਸੀ ਜਦੋਂ ਰਾਜਾ ਵੜਿੰਗ ਮਜ਼ਬੂਤ ਸੀਗੇ, ਪਰ ਹੁਣ ਕਿਤੇ ਨਾ ਕਿਤੇ ਰਾਜਾ ਵੜਿੰਗ ਜਿੱਥੇ ਵਿਰੋਧੀਆਂ ਨੇ ਘੇਰੇ ਹੋਏ ਆ, ਉੱਥੇ ਹੀ ਅੰਦਰੋਂ ਅੰਦਰੀ ਪਾਰਟੀ ਨੇ ਵੀ ਆਪਣੀ ਨੇ ਘੇਰੇ ਹੋਏ ਆ, ਕਿਉਂਕਿ ਇੱਕ ਕਮਿਊਨਿਟੀ ਦੇ ਖਿਲਾਫ ਬਿਆਨ ਉਹਨਾਂ ਦਾ ਆ ਜਾਣਾ, ਦੂਜੇ ਪਾਸੇ ਜੇ ਆਪਾਂ ਗੱਲ ਕਰ ਲਈਏ ਤਾਂ ਹੋਰ ਧਾਰਮਿਕ ਇਸ਼ੂ ਜਿਹੜੇ ਖੜੇ ਹੋ ਗਏ, ਤੇ ਦੋ ਤਿੰਨ ਇਨਸੀਡੈਂਟ ਉੱਥੇ ਇਹੋ ਜਿਹੇ ਖੜੇ ਹੋ ਗਏ ਆ ਰਾਜਾ ਵੜਿੰਗ ਦੇ ਵਾਸਤੇ, ਜਿਹੜੇ ਰਾਜਾ ਵੜਿੰਗ ਦੇ ਵਾਸਤੇ ਘਾਤਕ ਸਿੱਧ, ਜਿਹੜੇ ਉਹ ਸਿਰਫ ਬਾਈ ਇਲੈਕਸ਼ਨ ਦੇ ਕਰਕੇ ਹੀ ਨਹੀਂ, ਪ੍ਰਧਾਨਗੀ ਦੇ ਕਰਕੇ ਨਹੀਂ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਰਾਜਨੀਤੀ ਦੇ ਵਿੱਚ ਉਹਨਾਂ ਦੇ ਵਾਸਤੇ ਘਾਤਕ ਸਿੱਧ ਜਿਹੜੇ ਉਹ ਹੋਣ ਵਾਲੇ ਆ। ਤੇ ਹੁਣ ਉਹਨਾਂ ਚੀਜ਼ਾਂ ਨੂੰ ਲੈ ਕੇ ਹੁਣ ਲੜਾਈ ਕਿਵੇਂ ਵਧਣ ਜਾ ਰਹੀ ਹੈ। ਹੁਣ ਇੱਕ ਤਾਂ ਉਹ ਧੜਾ ਨਾਰਾਜ਼ ਹੈ ਜਿਹੜਾ ਰਾਜਾ ਵੜਿੰਗ ਦੇ ਨਾਲ ਪਹਿਲਾਂ ਹੀ ਚੱਲ ਨਹੀਂ ਰਿਹਾ ਔਰ ਵਿਰੋਧੀ ਹੈ, ਇੱਕ ਤਾਂ ਉਹ ਧੜਾ ਨਾਰਾਜ਼ ਇਸ ਕਰਕੇ ਹੋ ਜਾਣਾ ਰਾਜਾ ਵੜਿੰਗ ਤੋਂ ਕਿ ਭਾਈ ਇਹਨਾਂ ਨੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਇਸ ਲਿਸਟ ਦੇ ਵਿੱਚ ਬਣ ਨਹੀਂ ਦਿੱਤੇ, ਉਹਨਾਂ ਨੂੰ ਹੋਰ ਟੈਨਸ਼ਨ ਪੈ ਜਾਣੀ ਹੈ। ਔਰ ਦੂਜਾ ਇਹ ਜਿਹੜਾ ਰਾਜਾ ਵੜਿੰਗ ਦੇ ਜਿਹੜੇ ਬਿਆਨ ਨੇ ਜਿਹਦੇ ਕਰਕੇ ਰਾਜਾ ਵੜਿੰਗ ਘਿਰੇ ਹੈ, ਉਹਨਾਂ ਕਰਕੇ ਰਾਜਾ ਵੜਿੰਗ ਦੇ ਖਿਲਾਫ ਜਿਹੜੀ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਜਿਹੜੀ ਲੜਾਈ ਹੁਣ ਪਾਰਟੀ ਦੇ ਅੰਦਰ ਛਿੜਨ ਜਾ ਰਹੀ ਹੈ। ਔਰ ਕਿਤੇ ਨਾ ਕਿਤੇ ਰਾਜਾ ਵੜਿੰਗ ਨੂੰ ਜਿਹੜਾ LOP ਦੇ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਹੋਣਾ ਦਾ ਜਿਹੜਾ ਉਹ ਸਾਥ ਮਿਲਦਾ ਜਿਹੜਾ ਉਹ ਨਜ਼ਰੀ ਆ ਰਿਹਾ ਸੀਗਾ, ਉਹ ਵੀ ਜਿਹੜਾ ਹੁਣ ਮੈਨੂੰ ਲੱਗਦਾ ਕਿ ਸਾਥ ਪ੍ਰਤਾਪ ਸਿੰਘ ਬਾਜਵਾ ਦਾ ਉਸ ਤਰੀਕੇ ਦਾ ਹੁਣ ਮਿਲਦਾ ਨਜ਼ਰੀ ਨਹੀਂ ਆਊਗਾ। ਪਿਛਲੇ ਦਿਨੀ ਇਹ ਵੀ ਗੱਲਾਂ ਬਾਤਾਂ ਹੋਈਆਂ ਨੇ ਕਿ ਇਹਨਾਂ ਹੀ ਕੁਝ ਵੱਡੇ ਲੀਡਰਾਂ ਨੇ ਰਾਜਾ ਵੜਿੰਗ ਦੇ ਖਿਲਾਫ ਉੱਪਰ ਦਿੱਲੀ ਵੀ ਗੱਲਾਂ ਬਾਤਾਂ ਕੀਤੀਆਂ ਨੇ। ਸੋ ਉਸ ਤਰੀਕੇ ਦੀ ਜਿਸ ਤਰੀਕੇ ਦੀ ਯਾਰੀ ਸਾਨੂੰ ਪ੍ਰਤਾਪ ਸਿੰਘ ਬਾਜਵਾ ਦੀ ਔਰ ਰਾਜਾ ਵੜਿੰਗ ਦੀ ਸਾਨੂੰ ਯਾਰੀ ਬਾਈ ਇਲੈਕਸ਼ਨ ਤਰਨ ਤਾਰਨ ਤੋਂ ਪਹਿਲਾਂ ਜਿਹੜੀ ਉਹ ਨਜ਼ਰੀ ਆਉਂਦੀ ਸੀਗੀ, ਉਹ ਹੁਣ ਬਾਈ ਇਲੈਕਸ਼ਨ ਤੋਂ ਬਾਅਦ ਔਰ ਖਾਸ ਕਰਕੇ ਰਾਤ ਦੀ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਜਾਰੀ ਹੋਣ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਉਹ ਯਾਰੀ ਹੁਣ ਜਿਹੜੀ ਉਹ ਸਾਨੂੰ ਉਸ ਤਰੀਕੇ ਦੀ ਯਾਰੀ ਨਜ਼ਰੀ ਆ ਨਹੀਂ ਰਹੀ। ਹੁਣ ਪ੍ਰਤਾਪ ਸਿੰਘ ਬਾਜਵਾ ਇਸ ਤਰੀਕੇ ਨੂੰ ਕਿਵੇਂ ਲੈਂਦੇ ਆ, ਇਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਔਰ ਜਿਹੜਾ ਉਹਨਾਂ ਦਾ ਵਿਰੋਧੀ ਧੜਾ ਰਾਜਾ ਵੜਿੰਗ ਦਾ, ਉਹ ਇਸ ਚੀਜ਼ ਨੂੰ ਅੱਗੇ ਲੈ ਕੇ ਕਿਵੇਂ ਵਧੇਗਾ, ਉਹ ਵੀ ਜਿਹੜੀ ਗੱਲ ਦੇਖਣ ਵਾਲੀ ਹੋਊਗੀ। ਪਰ ਇਹ ਗੱਲ ਜ਼ਰੂਰ ਤੈਅ ਹੈ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਕਾਂਗਰਸ ਦੇ ਅੰਦਰ ਪ੍ਰਧਾਨਗੀ ਨੂੰ ਲੈ ਕੇ ਬਹੁਤ ਵੱਡੇ ਪੱਧਰ ਦੇ ਉੱਪਰ ਇੱਕ ਵਾਰ ਫਿਰ ਜਿਹੜਾ ਉਹ ਕਲੇਸ਼ ਛਿੜਨ ਵਾਲਾ ਜਿਹੜਾ ਉਹ ਸੀਗਾ, ਉਹ ਹੁਣ ਕਲੇਸ਼ ਛਿੜਨ ਵਾਲਾ ਹੀ ਹੈ ਆਪਾਂ ਕਹਿ ਸਕਦੇ ਹਾਂ। ਔਰ ਉਸ ਅੱਗ ਦੇ ਉੱਪਰ ਬਲਦੀ ਦਾ ਜਿਹੜਾ ਉਹ ਬਲਦੀ ਦੇ ਉੱਪਰ ਤੇਲ ਪਾਉਣ ਦਾ ਜਿਹੜਾ ਕੰਮ ਹੈ, ਉਹ ਇਸ ਲਿਸਟ ਨੇ ਜਿਹੜਾ ਉਹ ਇੱਕ ਤਰੀਕੇ ਨਾਲ ਕਹਿ ਦਈਏ ਕਿ ਕਰ ਦੇਣਾ ਹੈ ਜਾਂ ਕਰ ਦਿੱਤਾ ਹੈ। ਔਰ ਇਸ ਕਰਕੇ ਮੈਂ ਕਹਿ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੇ ਪੱਧਰ ਦੇ ਉੱਪਰ ਇਹਦੇ ਉੱਪਰ ਜਿਹੜੀ ਆ ਉਹ ਲੜਾਈ ਹੋਏਗੀ। ਪਰ ਇਹ ਗੱਲ ਸਿਚੁਏਸ਼ਨ ਇਹ ਕਲੀਅਰ ਕਰਨੀ ਮੇਰੇ ਲਈ ਬਹੁਤ ਜ਼ਰੂਰੀ ਸੀ, ਕਿਉਂਕਿ ਠੀਕ ਹੈ ਕਿ ਇਸ ਲਿਸਟ ਦੇ ਰਾਹੀਂ ਇਹ ਪਤਾ ਲੱਗਦਾ ਕਿ ਰਾਜਾ ਵੜਿੰਗ ਦੀ ਇਸ ਲਿਸਟ ਦੇ ਵਿੱਚ ਚੱਲੀ ਹੈ, ਪਰ ਇਹ ਜਦੋਂ ਲਿਸਟ ਬਣੀ ਹੈ ਉਦੋਂ ਸਿਚੁਏਸ਼ਨ ਹੋਰ ਸੀਗੀ, ਹੁਣ ਸਿਚੁਏਸ਼ਨ ਹੋਰ ਹੈ। ਰਾਜਾ ਵੜਿੰਗ ਦੇ ਜਿਸ ਤਰੀਕੇ ਦੇ ਨਾਲ ਜਿਹੜੇ ਉਹ ਬਿਆਨ ਆਏ ਨੇ ਜਾਂ ਹੋਰ ਉਹਨਾਂ ਦੇ ਖਿਲਾਫ ਕੰਟਰੋਵਰਸੀਜ਼ ਖੜੀਆਂ ਹੋਈਆਂ ਇਸ ਬਾਈ ਇਲੈਕਸ਼ਨ ਦੇ ਵਿੱਚ, ਉਹਨੇ ਰਾਜਾ ਵੜਿੰਗ ਦੀ ਸਥਿਤੀ ਨੂੰ ਥੋੜਾ ਜਿਹਾ ਜੇ ਆਪਾਂ ਕਹੀਏ ਤਾਂ ਉਹ ਕਮਜ਼ੋਰ ਕੀਤਾ। ਔਰ ਇਸ ਕਰਕੇ ਇਸ ਕਮਜ਼ੋਰ ਸਥਿਤੀ ਦੇ ਵਿੱਚ ਹੁਣ ਉਹ ਵਿਰੋਧੀ ਕਿੰਨਾ ਕੁ ਫਾਇਦਾ ਚੱਕਦੇ ਆ, ਪ੍ਰਤਾਪ ਸਿੰਘ ਬਾਜਵਾ ਇਸ ਚੀਜ਼ ਨੂੰ ਕਿਵੇਂ ਲੈਂਦੇ ਆ, ਉਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ। ਪਰ ਇਹ ਮੈਨੂੰ ਲੱਗਦਾ ਕਹਿਣਾ ਮੁਸ਼ਕਿਲ ਹੈ ਕਿ ਇਹ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਦੇ ਰਾਹੀਂ ਇਹ ਭਵਿੱਖ ਰਾਜਾ ਵੜਿੰਗ ਦਾ ਉਹ ਜਿਹੜਾ ਥੋੜਾ ਜਿਹਾ ਮੈਨੂੰ ਲੱਗਦਾ ਕਿ ਹਲੇ ਉਹਦੇ ਤੇ ਖੁੱਲ੍ਹ ਕੇ ਉਸ ਤਰੀਕੇ ਦੀ ਗੱਲ ਕਰਨੀ ਮੁਸ਼ਕਿਲ ਹੈ ਕਿ ਬਣੇ ਰਹਿਣਗੇ ਜਾਂ ਲਹਿ ਜਾਣਗੇ, ਇਹ ਜਿਹੜੀ ਗੱਲ ਕਹਿਣੀ ਜਿਹੜੀ ਉਹ ਮੁਸ਼ਕਿਲ ਹੈ। ਪਰ ਹਾਂ, ਰਾਜਾ ਵੜਿੰਗ ਇਸ ਲਿਸਟ ਦੇ ਰਾਹੀਂ ਮਜ਼ਬੂਤ ਦਿਖੇ ਹੈ ਔਰ ਵਿਰੋਧੀਆਂ ਨੂੰ ਝਟਕਾ ਉਹਨਾਂ ਨੇ ਜ਼ਰੂਰ ਦਿੱਤਾ ਔਰ ਪ੍ਰਤਾਪ ਸਿੰਘ ਬਾਜਵਾ ਨੂੰ ਵੀ ਨਾਲ ਹੀ ਨਾਲ ਝਟਕਾ ਦਿੱਤਾ। ਹੁਣ ਵਿਰੋਧੀ ਔਰ ਪ੍ਰਤਾਪ ਸਿੰਘ ਬਾਜਵਾ ਕਿਸ ਤਰੀਕੇ ਦੇ ਨਾਲ ਰਾਜਾ ਵੜਿੰਗ ਦੇ ਖਿਲਾਫ ਹੁਣ ਲੜਾਈ ਛੇੜਦੇ ਆ, ਉਹ ਜਿਹੜੀ ਆ ਗੱਲ ਜ਼ਰੂਰ ਦੇਖਣ ਵਾਲੀ ਹੋਊਗੀ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਆਪਣੇ ਲਈ ਬੜੀ ਅਹਿਮ ਹੈਗੀ ਹੈ। ਉਹ ਖਬਰ ਕਿਹੜੀ ਹੈ? ਖਬਰ ਹੈ ਭੁੱਲਰ ਸਾਹਿਬ ਦੀ। ਬਹੁਤ ਚਰਚਿਤ ਮਾਮਲਾ ਪਿਛਲੇ ਕਈ ਦਿਨਾਂ ਤੋਂ ਜਿਹੜਾ ਉਹ ਚੱਲ ਰਿਹਾ ਹੈਗਾ ਡੀਆਈਜੀ ਹਰਚਰਨ ਸਿੰਘ ਭੁੱਲਰ ਦਾ ਜਿਹੜਾ ਇਹ ਚਰਚਿਤ ਮਸਲਾ। ਇਹ ਮਸਲਾ ਜਿਹੜਾ ਹੈਗਾ ਇਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ ਕਿ ਉਹਨਾਂ ਤੋਂ ਮੌਕੇ ਤੋਂ ਜਿਹੜਾ ਉਹ ਬਹੁਤ ਸਾਰੇ ਰੁਪਏ ਉਹਨਾਂ ਦੇ ਘਰੋਂ ਜਿਹੜੇ ਫੜੇ ਗਏ, ਬਹੁਤ ਸੋਨਾ ਜਿਹੜਾ ਫੜਿਆ ਗਿਆ, ਉਹਨਾਂ ਨੂੰ ਫਸਾਇਆ ਇੱਕ ਉਹਨਾਂ ਦੇ ਦਲਾਲ ਕ੍ਰਿਸ਼ਾਨੂ ਨੇ, ਜਿਹੜਾ ਉਹਦੇ ਰਾਹੀਂ ਉਹਦੇ ਰਾਹੀਂ ਭੁੱਲਰ ਸਾਹਿਬ ਕਹਿੰਦੇ ਆ ਕਿ ਪੈਸੇ ਪੂਸੇ ਵੀ ਜਿਹੜਾ ਉਹ ਲੈਂਦੇ ਸੀਗੇ। ਤਾਂ ਉਹਨਾਂ ਨੂੰ ਕਈ ਦਿਨਾਂ ਦੇ ਰਿਮਾਂਡ ਦੇ ਉੱਪਰ ਜਿਹੜਾ ਉਹ ਰੱਖਿਆ ਹੋਇਆ ਸੀਗਾ ਸੀਬੀਆਈ ਨੇ, ਔਰ ਸੀਬੀਆਈ ਹਾਲਾਂਕਿ ਹੁਣ ਉਹ ਸੀਬੀਆਈ ਦੇ ਰਿਮਾਂਡ ਤੋਂ ਖਹਿੜਾ ਛੁਡਾ ਕੇ ਹੁਣ ਜਿਹੜਾ ਉਹ ਨਿਆਇਕ ਹਿਰਾਸਤ ਦੇ ਵਿੱਚ ਜਿਹੜਾ ਉਹ ਪਹੁੰਚ ਚੁੱਕੇ ਆ। ਹਾਲਾਂਕਿ ਇਸ ਦੌਰਾਨ ਉਹਨਾਂ ਦਾ ਰਿਮਾਂਡ ਜਿਹੜਾ ਉਹ ਵਿਜੀਲੈਂਸ ਨੇ ਵੀ ਮੰਗਿਆ ਸੀ, ਪਰ ਸੀਬੀਆਈ ਦੇ ਕੋਲੇ ਉਹਨਾਂ ਦਾ ਰਿਮਾਂਡ ਹੋਣ ਕਾਰਨ ਵਿਜੀਲੈਂਸ ਨੂੰ ਜਿਹੜਾ ਉਹ ਰਿਮਾਂਡ ਨਹੀਂ ਮਿਲ ਸਕਿਆ, ਸੋ ਉਹਨਾਂ ਨੂੰ ਵੇਟ ਕਰਨੀ ਪਈ। ਤਾਂ ਹੁਣ ਉਹ ਸਾਰੀਆਂ ਚੀਜ਼ਾਂ ਚੂਜ਼ਾਂ ਨਿਬੇੜ ਕੇ ਜਿਹੜੀਆਂ ਉਹ ਰਿਮਾਂਡ ਤੋਂ ਜਿਹੜਾ ਉਹ ਸਾਫ਼ ਹੋ ਕੇ ਉਹ ਚਲੇ ਗਏ ਆ ਜੇਲ੍ਹ ਦੇ ਵਿੱਚ। ਤੇ ਹੁਣ ਉਹਨਾਂ ਦੇ ਬਾਰੇ ਇਹ ਗੱਲ ਜਿਹੜੀ ਸਾਹਮਣੇ ਆਈ, ਜਿਹੜੀ ਕਿ ਆਪਾਂ ਪਿਛਲੇ ਦਿਨਾਂ ਵੀ ਜਿਹੜੀ ਆ ਉਹ ਗੱਲ ਕੀਤੀ ਸੀਗੀ ਕਿ ਭਾਈ ਜਿਹੜਾ ਉਹਨਾਂ ਦਾ ਬਣਿਆ ਹੋਇਆ ਜਿਹੜਾ ਇੱਕ ਔਰਾ ਸੀਗਾ, ਤਾਂ ਭੁੱਲਰ ਦੇ ਹੁਣ ਜੇਲ੍ਹ ਭੇਜਣ ਤੋਂ ਬਾਅਦ ਹੁਣ ਜਿਹੜਾ ਉਹ ਸੀਬੀਆਈ ਦੇ ਕੋਲੋਂ ਈਡੀ ਨੇ ਜਿਹੜਾ ਉਹਨਾਂ ਭ੍ਰਿਸ਼ਟ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੀ ਜਿਹੜੀ ਉਹ ਲਿਸਟ ਮੰਗ ਲਈ ਹੈ ਔਰ ਉਹਨਾਂ ਦਾ ਡਾਟਾ, ਉਹਨਾਂ ਦਾ ਰਿਕਾਰਡ ਜਿਹੜਾ ਉਹ ਮੰਗ ਲਿਆ, ਜਿਨ੍ਹਾਂ ਨੇ ਆਪਣਾ ਕਾਲਾ ਧਨ ਜਿਹੜਾ ਉਹ ਇਨਵੈਸਟ ਜਿਹੜਾ ਉਹ ਕੀਤਾ ਭੁੱਲਰ ਦੇ ਰਾਹੀਂ ਕਹਿ ਲਓ ਕਿ ਜਾਂ ਉਸ ਜਿਹੜਾ ਉਹ ਪ੍ਰਾਪਰਟੀ ਡੀਲਰ ਦੇ ਰਾਹੀਂ, ਜੋ ਵੀ ਜਿਹਨੇ ਵੀ ਜਿੱਥੇ ਵੀ ਜਿਹੜਾ ਉਹ ਧਨ ਲਾਇਆ ਹੋਇਆ, ਕਿਉਂਕਿ ਪੰਜਾਹ ਅਧਿਕਾਰੀਆਂ ਦੇ ਨਾਮ ਇਸ ਭੁੱਲਰ ਕੇਸ ਦੇ ਵਿੱਚ ਜਿਹੜੇ ਆ ਉਹ ਜੁੜ ਰਹੇ ਸੀਗੇ। ਪੰਜਾਹ ਅਧਿਕਾਰੀਆਂ ਦੇ ਵਿੱਚ ਕਈ ਆਈਏਐਸ ਸੀ, ਆਈਪੀਐਸ ਸੀ ਔਰ ਜਿਹੜੇ ਅਦਾਲਤੀ ਜਿਹੜੇ ਲੋਕ ਵੀ ਸੀਗੇ, ਜਿਵੇਂ ਜੱਜ ਸੀ ਜਾਂ ਹੋਰ ਸੀ, ਇਹੋ ਜਿਹੇ ਬਹੁਤ ਸਾਰੇ ਜਿਹੜੇ ਲੋਕ ਸੀਗੇ ਜਿਹੜੇ ਕਿ ਇਸ ਮਸਲੇ ਦੇ ਵਿੱਚ ਇਨਵੋਲਵ ਸੀਗੇ। ਹੁਣ ਉਹਨਾਂ ਦੀ ਇਨਵੋਲਵਮੈਂਟ ਦੇ ਕਰਕੇ ਜਿਹੜਾ ਇਸ ਜਿਹੜਾ ਈਡੀ ਨੇ ਹੁਣ ਈਡੀ ਦੀ ਐਂਟਰੀ ਹੋ ਗਈ ਹੈ। ਔਰ ਪਿਛਲੇ ਦਿਨੀ ਆਪਾਂ ਸਾਹਮਣੇ ਇਹ ਗੱਲਾਂ ਕੀਤੀਆਂ ਸੀਗੀਆਂ ਕਿ ਭਾਈ ਅਦਾਲਤ ਦੇ ਵਿੱਚ ਨਾਮ ਜਿਹੜੇ ਉਹਦੇ ਦਿੱਤੇ ਗਏ ਆ ਜਾਂ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਉਹ ਸੀਬੀਆਈ ਜਿਹੜਾ ਉਹਨਾਂ ਨੂੰ ਸੱਦ ਸਕਦੀ ਹੈ, ਤੇ ਹੁਣ ਈਡੀ ਨੇ ਰਿਕਾਰਡ ਜਿਹੜਾ ਉਹਨਾਂ ਭ੍ਰਿਸ਼ਟ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦਾ ਜਿਹੜਾ ਉਹ ਮੰਗ ਲਿਆ। ਹੁਣ ਉਹ ਰਡਾਰ ਤੇ ਜਿਹੜੇ ਪੰਜਾਹ ਆਈਪੀਐਸ ਤੇ ਆਈਏਐਸ ਅਧਿਕਾਰੀ ਤੇ ਜੱਜ ਜਿਹੜੇ ਆ, ਉਹ ਹੁਣ ਰਡਾਰ ਤੇ ਸਿਰਫ ਔਰ ਸਿਰਫ ਇਹਨਾਂ ਦੇ ਨਹੀਂ ਹੈਗੇ, ਸੀਬੀਆਈ ਦੇ ਨਹੀਂ ਹੈਗੇ, ਹੁਣ ਸਗੋਂ ਦੀ ਈਡੀ ਦੇ ਵੀ ਰਡਾਰ ਤੇ ਆ ਗਿਆ। ਔਰ ਜੇ ਉਧਰ ਭੁੱਲਰ ਦੀ ਗੱਲ ਕਰੀਏ, ਭੁੱਲਰ ਦੀਆਂ ਮੁਸ਼ਕਲਾਂ ਹਲੇ ਘਟੀਆਂ ਨਹੀਂ। ਭੁੱਲਰ ਬੇਸ਼ੱਕ ਜਿਹੜਾ ਸੀਬੀਆਈ ਦੇ ਰਿਮਾਂਡ ਦੇ ਕੋਲੋਂ ਉਹ ਹੁਣ ਜਿਹੜਾ ਉਹ ਜੇਲ੍ਹ 'ਚ ਭੇਜ ਦਿੱਤੇ ਗਏ ਆ, ਪਰ ਮੈਨੂੰ ਲੱਗਦਾ ਕਿ ਹੁਣ ਜਲਦੀ ਜਿਹੜਾ ਉਹਨਾਂ ਦਾ ਰਿਮਾਂਡ ਫਿਰ ਜਿਹੜਾ ਉਹ ਵਿਜੀਲੈਂਸ ਲੈ ਸਕਦੀ ਹੈ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਵਿਜੀਲੈਂਸ ਨੇ ਕੇਸ ਜਿਹੜਾ ਉਹ ਦਰਜ ਕੀਤਾ, ਉਸ ਕੇਸ ਦਰਜ ਕਰਨ ਤੋਂ ਬਾਅਦ ਜਿਹੜਾ ਭੁੱਲਰ ਦਾ ਰਿਮਾਂਡ ਜਿਹੜਾ ਪ੍ਰੋਡਕਸ਼ਨ, ਮਾਫ ਕਰਨਾ, ਰਿਮਾਂਡ ਰਿਮਾਂਡ ਜਿਹੜਾ ਉਹ ਮੰਗਿਆ ਸੀਗਾ ਅਦਾਲਤ ਤੋਂ ਵਿਜੀਲੈਂਸ ਨੇ, ਪਰ ਅਦਾਲਤ ਨੇ ਉਹ ਜਿਹੜਾ ਮਨਜ਼ੂਰ ਨਹੀਂ ਸੀ ਕੀਤਾ, ਕਿਉਂਕਿ ਉਸ ਦੌਰਾਨ ਜਿਹੜੇ ਭੁੱਲਰ ਨੇ ਉਹ ਚੱਲ ਰਹੇ ਸੀਗੇ ਆਲਰੇਡੀ ਰਿਮਾਂਡ ਦੇ ਉੱਪਰ, ਔਰ ਉਹਨਾਂ ਦੇ ਰਿਮਾਂਡ ਤੇ ਚੱਲਣ ਦੇ ਕਰਕੇ ਹੀ ਜਿਹੜਾ ਉਹ ਜਿਹੜਾ ਅਦਾਲਤ ਨੇ ਰਿਮਾਂਡ ਨਹੀਂ ਸੀ ਦਿੱਤਾ ਔਰ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਬਾਅਦ ਦੇ ਵਿੱਚ ਜਿਹੜਾ ਉਹ ਉਹਨਾਂ ਨੂੰ ਰਿਮਾਂਡ ਤੇ ਲੈ ਸਕਦੇ ਹੋ। ਹੁਣ ਸਿਰਫ ਕੁਝ ਹੀ ਦਿਨ ਹੋਏ ਆ, ਹੁਣ ਜਲਦੀ ਜਿਹੜਾ ਉਹਨਾਂ ਨੂੰ ਭੇਜਿਆ ਗਿਆ ਹੈਗਾ ਜੇਲ੍ਹ ਦੇ ਵਿੱਚ, ਔਰ ਸੀਬੀਆਈ ਨੇ ਇਹ ਵੀ ਗੱਲ ਕਹੀ ਹੈ ਕਿ ਭੁੱਲਰ ਜਿਹੜੇ ਆ ਉਹ ਸਾਨੂੰ ਜਿਹੜਾ ਉਹ ਸਾਥ ਨਹੀਂ ਦੇ ਰਹੇ ਔਰ ਇਹੋ ਜਿਹੇ ਜਵਾਬ ਦੇ ਰਹੇ ਆ ਕਿ ਸਥਿਤੀ ਹੋਰ ਗੁੰਝਲਦਾਰ ਜਿਹੜੀ ਆ ਉਹ ਹੋ ਰਹੀ ਹੈ। ਤੇ ਹੁਣ ਹੋ ਸਕਦਾ ਹੈ ਕਿ ਵਿਜੀਲੈਂਸ ਵੀ ਜਿਹੜਾ ਭੁੱਲਰ ਸਾਹਿਬ ਨੂੰ ਪ੍ਰੋਡਕਸ਼ਨ ਵਾਰੰਟ ਦੇ ਲੈ ਕੇ ਆਵੇ ਔਰ ਕੁਝ ਨਾ ਕੁਝ ਹੋਰ ਹੁਣ ਵਿਜੀਲੈਂਸ ਕੀ ਕੁਝ ਉਗਲਵਾਉਂਦੀ ਹੈ ਉਹਨਾਂ ਤੋਂ, ਇਹ ਵੀ ਜਿਹੜੀ ਆ ਗੱਲ ਦੇਖਣ ਵਾਲੀ ਹੋਊਗੀ। ਪਰ ਇਹ ਗੱਲ ਜਿਹੜੀ ਉਹ ਜ਼ਰੂਰ ਹੈਗੀ ਹੈ ਕਿ ਸਥਿਤੀਆਂ ਜਿਹੜੀਆਂ ਇਸ ਮਸਲੇ ਦੇ ਨਾਲ ਹੋਰ ਗੁੰਝਲਦਾਰ ਹੁੰਦੀਆਂ ਜਾ ਰਹੀਆਂ ਨੇ ਔਰ ਮੁਸ਼ਕਲਾਂ ਜਿਹੜੀਆਂ ਉਹ ਹੋਰ ਵਧ ਰਹੀਆਂ ਨੇ ਪੰਜਾਹ ਆਈਏਐਸ ਆਈਪੀਐਸ ਅਧਿਕਾਰੀਆਂ ਦੀਆਂ, ਕਿਉਂਕਿ ਪਹਿਲਾਂ ਲੋਕਾਂ ਦੇ ਮਨਾਂ 'ਚ ਇਹ ਸੀਗਾ ਕਿ ਸ਼ਾਇਦ ਸੀਬੀਆਈ ਤੋਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਪੰਜਾਹ ਦੇ ਕਰੀਬ ਜਿਹੜੇ ਅਧਿਕਾਰੀ ਨੇ ਇਹ ਬਚ ਜਾਣਗੇ, ਪਰ ਹੁਣ ਇੱਕ ਹੋਰ ਦੂਜੀ ਏਜੰਸੀ ਇਹਦੇ ਵਿੱਚ ਟਪਕ ਪਈ ਹੈ, ਐਂਟਰੀ ਈਡੀ ਦੀ ਹੋ ਗਈ ਹੈ ਔਰ ਉਹਨਾਂ ਨੇ ਪੂਰਾ ਰਿਕਾਰਡ ਜਿਹੜਾ ਇਹਨਾਂ ਦੇ ਪੰਜਾਹ ਅਧਿਕਾਰੀਆਂ ਦਾ ਜਿਹੜਾ ਉਹ ਮੰਗ ਲਿਆ ਸੀਬੀਆਈ ਦੇ ਕੋਲੋਂ। ਹੁਣ ਉਹ ਆਪਣੇ ਤੌਰ ਤੇ ਉਹਨਾਂ ਨੂੰ ਜਿਹੜਾ ਸੰਮਣ ਵੀ ਕਰਨਗੇ, ਤਫਤੀਸ਼ ਵੀ ਕਰਨਗੇ। ਹੁਣ ਤਫਤੀਸ਼ ਜਿਹੜੀ ਆ ਕਈ ਪਾਸਿਓਂ ਚੱਲ ਰਹੀ ਆ ਔਰ ਇਹ ਵੀ ਗੱਲ ਪਤਾ ਲੱਗੀ ਹੈ ਕਿ ਕਈ ਲੀਡਰ ਵੀ ਇਹਦੇ ਵਿੱਚ ਰਗੜੇ ਜਾ ਸਕਦੇ ਆ। ਹੁਣ ਦੇਖਦੇ ਆ ਕਿ ਇਹਦੇ ਵਿੱਚ ਕਿਹੜਾ ਕੁਝ ਕਿਵੇਂ ਕਿਵੇਂ ਨਿਕਲ ਕੇ ਸਾਹਮਣੇ ਆਉਂਦਾ। ਸਥਿਤੀ ਜਿਹੜੀ ਆ ਉਹ ਬੜੀ ਦਿਲਚਸਪ ਜਿਹੜੀ ਆ ਉਹ ਬਣੀ ਆ ਔਰ ਕਈਆਂ ਦੇ ਜਿਹੜੇ ਆ ਉਹ ਸਾਹ ਸੂਤੇ ਹੋਏ ਆ। ਤੇ ਇਹ ਸੀ ਇਹ ਕੁਝ ਵੱਡੀਆਂ ਖਬਰਾਂ ਜਿਨ੍ਹਾਂ ਦੇ ਉੱਪਰ ਆਪਾਂ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪ੍ਰੋਗਰਾਮ ਜ਼ਰੂਰ ਪਸੰਦ ਆਇਆ। ਦੁਬਾਰਾ ਫਿਰ ਮਿਲਾਂਗੇ। ਧੰਨਵਾਦ।